ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਦੱਸ ਦਈਏ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਯੁੱਧ ਦਾ ਸ਼ੰਖਨਾਦ ਵੱਜ ਚੁੱਕਿਆ ਹੈ। ਦੱਸ ਦਈਏ ਇਸ ਵੇਲੇ ਜੋ ਵੇਖਿਆ ਗਿਆ ਹੈ, ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ ਪਾਕਿਸਤਾਨ ਤੇ, ਤੇ ਉਸ ਤੋਂ ਬਾਅਦ ਉਹ ਵੀ ਥਰਰਾ ਉੱਠੇ ਨੇ, ਜਿਸ ਦੇ ਵਿੱਚ ਹੁਣ ਦੇਖਿਆ ਜਾ ਰਿਹਾ, ਜੋ ਖਬਰ ਸਾਹਮਣੇ ਆ ਰਹੀ ਹੈ, ਇਸ ਵੇਲੇ 90 ਤੋਂ ਜ਼ਿਆਦਾ ਜਿਹੜੇ ਅੱਤਵਾਦੀਆਂ ਦੇ ਮਰਨ ਦੀ ਜੋ ਹੈ ਖਬਰ ਸਾਹਮਣੇ ਆ ਰਹੀ ਹੈ, ਜੋ ਕਿ ਸੂਤਰਾਂ ਦੇ ਹਵਾਲੇ ਹੈ। ਪਰ ਇਹ ਆਂਕੜਾ ਕਿੱਥੇ ਹੈ, ਹਜੇ ਇਸ ਨੂੰ ਨਹੀਂ ਦਿਖਾਇਆ ਜਾ ਸਕਦਾ। ਇਹ ਹਜੇ ਆਂਕੜਾ ਕੀ ਹੈ, ਨਹੀਂ ਪਤਾ ਲੱਗ ਰਿਹਾ। ਪਰ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਲਖੀ ਲਗਾਤਾਰ ਜਾਰੀ ਸੀਗੀ। ਪਹਿਲੇ ਸ਼ਬਦੀ ਵਾਰ, ਸੋਸ਼ਲ ਮੀਡੀਆ ਤੇ ਵਾਰ, ਤੇ ਹੁਣ ਦੇਖਿਆ ਜਾ ਰਿਹਾ ਹੈ ਯੁੱਧ ਦਾ ਸ਼ੰਖਨਾਦ, ਜਿਸ ਦਾ ਸਾਰਿਆਂ ਨੂੰ ਹੀ ਇੰਤਜ਼ਾਰ ਸੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਯਾਨੀ ਕਿ ਭਾਰਤ ਸਰਕਾਰ ਵੀ ਇਸ ਦੀ ਪੂਰੀ ਤਿਆਰੀ ਦੇ ਵਿੱਚ ਜੁੜੀ ਹੋਈ ਸੀ। ਬੀਤੀ ਦੇਰ ਰਾਤ ਕਰੀਬਨ 1 ਤੋਂ 1:30 ਵਜੇ ਤੱਕ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਇਹ ਸ਼ੰਖਨਾਦ ਹੁੰਦਾ ਹੈ ਤੇ ਪਾਕਿਸਤਾਨ ਤੇ ਹਮਲਾ ਕੀਤਾ ਜਾਂਦਾ ਹੈ ਭਾਰਤ ਦੇ ਵੱਲੋਂ। ਤਾਂ ਇਹ ਹਮਲਾ ਜੋ ਹੈ ਆਪਰੇਸ਼ਨ ਸਿੰਦੂਰ ਇਸ ਨੂੰ ਨਾਮ ਦਿੱਤਾ ਗਿਆ। ਆਪਰੇਸ਼ਨ ਸਿੰਦੂਰ ਦੇ ਤਹਿਤ ਹਮਲਾ ਹੋਇਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਜਿਹੜਾ ਹੈ ਕਾਫੀ ਗਰਮਾਇਆ ਦਿਖਾਈ ਦੇ ਰਿਹਾ ਸੀ, ਕਿਉਂਕਿ ਭਾਰਤ ਦੇ ਵਿੱਚ ਜਦੋਂ ਇਸ ਤਰੀਕੇ ਦਾ ਅੱਤਵਾਦੀ ਹਮਲਾ ਹੁੰਦਾ ਹੈ, ਉਦੋਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਅੱਖਾਂ ਦੇ ਵਿੱਚ ਖੂਨ ਉਤਰਿਆ ਦਿਖਾਈ ਦਿੰਦਾ ਹੈ। ਜਿਸ ਤੋਂ ਬਾਅਦ ਅੱਜ ਆਪਰੇਸ਼ਨ ਸਿੰਦੂਰ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਤੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਚਾਰ ਟਿਕਾਣਿਆਂ ਤੇ, ਕਰੀਬਨ 4 ਤੋਂ 5 ਟਿਕਾਣਿਆਂ ਤੇ ਇਹ ਅੱਤਵਾਦੀ ਹਮਲਾ ਹੋਇਆ, ਮਿਸਾਈਲਾਂ ਦੇ ਨਾਲ ਹਮਲਾ ਕੀਤਾ ਗਿਆ। ਜਿਸ ਤੋਂ ਬਾਅਦ ਇਸ ਵੇਲੇ ਜੋ ਗੱਲ ਕਹੀ ਜਾ ਰਹੀ ਹੈ ਕਿ ਘੱਟੋ ਘੱਟ 90 ਦੇ ਕਰੀਬ ਅੱਤਵਾਦੀ ਜਿਹੜੇ ਨੇ ਉਹ ਢੇਰ ਹੋਏ ਨੇ, ਪਰ ਇਹ ਆਂਕੜਾ ਹਜੇ ਕਿੱਥੇ ਹੈ, ਕਿੰਨੇ ਕੁ ਅੱਤਵਾਦੀ ਢੇਰ ਹੋਏ ਨੇ, ਹਜੇ ਨਹੀਂ ਦੱਸਿਆ ਜਾ ਰਿਹਾ। ਪਰ ਉੱਥੇ ਹੀ ਦੇਖਿਆ ਜਾ ਰਿਹਾ ਆਪਰੇਸ਼ਨ ਸਿੰਦੂਰ, ਇਹ ਜੋ ਨਾਮ ਦਿੱਤਾ ਗਿਆ ਹੈ ਬੇਹੱਦ ਹੀ ਖਾਸ ਹੋ ਜਾਂਦਾ ਇਸ ਵੇਲੇ। ਆਪਰੇਸ਼ਨ ਸਿੰਦੂਰ ਇਹ ਨਾਮ ਇਸ ਕਰਕੇ ਦਿੱਤਾ ਗਿਆ ਹੈ, ਜਿੱਥੇ ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਜ਼ਿਆਦਾਤਰ ਇਸ ਦੇ ਵਿੱਚ ਦੇਖਿਆ ਗਿਆ ਮਰਦਾਂ ਨੂੰ, ਬੰਦਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਕਈ ਪਰਿਵਾਰ ਉਜੜ ਜਾਂਦੇ ਨੇ, ਕਈ ਸਿੰਦੂਰ ਉਜੜ ਜਾਂਦੇ ਨੇ। ਜਿਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਮਹਿਲਾ, ਜਿਸ ਦਾ ਕੇਵਲ 6 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਹ ਹਨੀਮੂਨ ਦੇ ਲਈ ਕਸ਼ਮੀਰ ਗਈ ਸੀ, ਪਹਿਲਗਾਮ ਦੇ ਵਿੱਚ ਇੰਜੋਏ ਕਰਨ ਗਿਆ ਸੀ ਕਪਲ, ਪਰ ਉੱਥੇ ਹੀ ਜਦੋਂ ਉਸ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਜਿਸ ਦਾ ਨਵਾਂ ਵਿਆਹ ਹੋਇਆ ਸੀ, ਉਸ ਮਹਿਲਾ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ, ਮੇਰਾ ਸਿੰਦੂਰ ਉਜਾੜ ਦਿੱਤਾ। ਜਿਸ ਤੋਂ ਬਾਅਦ ਇਹ ਨਾਮ ਰੱਖਿਆ ਗਿਆ ਆਪਰੇਸ਼ਨ ਸਿੰਦੂਰ ਤੇ ਇਸ ਦੇ ਉੱਪਰ ਆਪਰੇਸ਼ਨ ਸਿੰਦੂਰ ਦੇ ਤਹਿਤ ਕਾਰਵਾਈ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਅੱਜ ਕਾਰਵਾਈ ਕੀਤੀ ਹੈ, ਉਹ ਬੇਹੱਦ ਹੀ ਖਾਸ ਹੋ ਜਾਂਦੀ ਹੈ। ਭਾਰਤ ਦੇ ਵਿੱਚ ਇਸ ਵੇਲੇ ਦੇਖਿਆ ਜਾ ਰਿਹਾ ਥਾਂ ਥਾਂ ਤੇ ਪੁਲਿਸ ਦੇ ਵੱਲੋਂ ਨਾਕੇ ਲਗਾਏ ਜਾ ਰਹੇ ਨੇ, ਪੂਰੀ ਤਿਆਰੀ ਕੀਤੀ ਜਾ ਰਹੀ ਹੈ ਕਿਉਂਕਿ ਮੌਕ ਡਰਿਲ ਸਾਰੇ ਪਾਸੇ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਦਿਖਾਇਆ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਸਿਖਾਇਆ ਜਾਵੇਗਾ, ਕਿਸ ਤਰੀਕੇ ਦੇ ਨਾਲ ਜਦੋਂ ਐਮਰਜੈਂਸੀ ਦਾ ਸਮਾਂ ਆ ਜਾਂਦਾ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿਸ ਤਰ੍ਹਾਂ ਦੇ ਦਿੱਕਤ ਹੈ, ਐਮਰਜੈਂਸੀ ਹੈ, ਉਸ ਵੇਲੇ ਤੁਸੀਂ ਕਿਸ ਤਰੀਕੇ ਦੇ ਨਾਲ ਖੁਦ ਦਾ ਬਚਾਅ ਕਰਨਾ ਹੈ। ਤੇ ਜੇਕਰ ਹਵਾਈ ਹਮਲਾ ਹੋਣ ਦੀ ਆਸ਼ੰਕਾ ਜਤਾ ਦਿੱਤੀ ਜਾਂਦੀ ਹੈ ਤਾਂ ਬਲੈਕ ਆਊਟ ਕਰਕੇ ਕਿਸ ਤਰੀਕੇ ਦੇ ਨਾਲ ਖੁਦ ਨੂੰ ਸੇਫ ਕਰਨਾ ਹੈ। ਇਸ ਤਰੀਕੇ ਦੇ ਨਾਲ ਸਾਰੇ ਦੇਖਿਆ ਜਾ ਰਿਹਾ, ਹਰ ਪਾਸੇ ਮੌਕ ਡਰਿਲ ਕਰਿਆ ਜਾ ਰਿਹਾ ਹੈ, ਪੂਰੇ ਦੇਸ਼ ਭਰ ਦੇ ਵਿੱਚ ਮੌਕ ਡਰਿਲ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਹੁਣ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਸ ਆਪਰੇਸ਼ਨ ਤੋਂ ਬਾਅਦ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਇੱਕ ਪਾਸੇ ਹਰਸ਼ ਔਰ ਉল্ਲਾਸ ਦਾ ਦੇਖਿਆ ਜਾ ਰਿਹਾ ਹੈ ਸਮਾਂ, ਔਰ ਉੱਥੇ ਹੀ ਇਹ ਜੰਗ ਦਾ ਸਮਾਂ ਹੈ, ਜੰਗ ਦਾ ਸਮਾਂ ਵੀ ਹੈ। ਤੇ ਇੱਕ ਗੱਲ ਹੋਰ ਹੈ ਇਸ ਦੇ ਵਿੱਚ, ਇਹ ਉਦੋਂ ਇਹ ਟਾਈਮ ਆਇਆ ਸੀਗਾ, ਅੱਜ ਤੋਂ 54 55 ਸਾਲ ਪਹਿਲਾਂ ਇਹ ਮੌਕ ਡਰਿਲ ਕਰਵਾਈ ਗਈ ਸੀ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਹ ਜੰਗ ਹੋਣੀ ਸੀ। ਅੱਜ 54 ਸਾਲ ਤੋਂ ਬਾਅਦ ਇਹ ਸਮਾਂ ਆਇਆ ਹੈ, ਜਿਸ ਤੋਂ ਬਾਅਦ ਦੇਖਿਆ ਜਾ ਰਿਹਾ ਹੈ ਪੂਰਾ ਇਸ ਨੂੰ ਲੈ ਕੇ ਇੱਕ ਛਾਉਣੀ ਦੇ ਵਿੱਚ ਹਰ ਪਾਸੇ ਤਬਦੀਲ ਕਰ ਦਿੱਤਾ ਗਿਆ। ਤੁਸੀਂ ਭਾਵੇਂ ਪੰਜਾਬ ਦੇ ਵਿੱਚ ਦੇਖ ਲਓ, ਕਿਉਂਕਿ ਪੰਜਾਬ ਜ਼ਿਆਦਾਤਰ ਸਰਹੱਦੀ ਇਲਾਕਾ ਪੈ ਜਾਂਦਾ ਹੈ। ਪੰਜਾਬ ਦੇ ਵਿੱਚ ਵੇਖ ਲਓ, ਹਰਿਆਣਾ, ਰਾਜਸਥਾਨ, ਗੁਜਰਾਤ, ਇਹ ਜ਼ਿਆਦਾਤਰ ਸਰਹੱਦੀ ਇਲਾਕੇ ਪੈ ਜਾਂਦੇ ਨੇ, ਜਿਸ ਤੋਂ ਬਾਅਦ ਲਗਾਤਾਰ ਇਸ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਹੁਣ ਆਪਰੇਸ਼ਨ ਸਿੰਦੂਰ ਦੇ ਤਹਿਤ ਜੋ ਇਹ ਕਾਰਵਾਈ ਕੀਤੀ ਗਈ ਹੈ, ਪਾਕਿਸਤਾਨ ਤਾਂ ਚੁੱਪ ਨਹੀਂ ਬੈਠੇਗਾ, ਪਰ ਉਸ ਦਾ ਪਲਟਵਾਰ ਕੀ ਹੋਵੇਗਾ ਕਿ ਭਾਰਤ ਦੇ ਵੱਲੋਂ ਤਾਂ ਕਰਾਰਾ ਜਵਾਬ ਦਿੱਤਾ ਜਾਵੇਗਾ, ਕਿਉਂਕਿ ਜਿਸ ਤਰੀਕੇ ਨਾਲ ਭਾਰਤ ਨੇ ਹਮਲਾ ਕੀਤਾ ਹੈ ਤੇ ਪਹਿਲਗਾਮ ਹਮਲੇ ਦਾ ਇਹ ਜਵਾਬ, ਇਹ ਸਿਰਫ ਇੱਕ ਪਹਿਲਗਾਮ ਹਮਲੇ ਦਾ ਜਵਾਬ ਸੀਗਾ। ਜੋ ਪਹਿਲਗਾਮ ਦੇ ਵਿੱਚ ਹਮਲਾ ਇਹਨਾਂ ਦੇ ਵੱਲੋਂ, ਘੁਸਪੈਠੀਆਂ ਦੇ ਵੱਲੋਂ ਕੀਤਾ ਗਿਆ ਸੀ, ਇਹ ਸਿਰਫ ਇਹਨਾਂ ਦਾ ਜਵਾਬ ਸੀ। ਤੇ ਹਜੇ ਤਾਂ ਇਹ ਟੀਜ਼ਰ ਕਹਿ ਸਕਦੇ ਹੋ, ਇਹ ਟੀਜ਼ਰ ਸੀ, ਹਜੇ ਤਾਂ ਪੂਰੀ ਫਿਲਮ ਆਣੀ ਬਾਕੀ ਹੈ। ਤੇ ਪੂਰੀ ਫਿਲਮ ਜਦੋਂ ਆਵੇਗੀ ਤਾਂ ਕੀ ਕੁਝ ਹੋਵੇਗਾ, ਕੀ ਕੁਝ ਭਾਰਤ ਦੇ ਪ੍ਰਧਾਨ ਮੰਤਰੀ ਕਰਨਗੇ, ਕਿਉਂਕਿ ਜਦੋਂ ਕਿਸੇ ਦਾ ਸਿੰਦੂਰ ਮਿਟਾਇਆ ਗਿਆ, ਉਸ ਦਾ ਬਦਲਾ ਤਾਂ ਹੁਣ ਹਿੰਦੁਸਤਾਨੀ ਲੈਣਗੇ ਹੀ।